ਬਹੁਤ ਸਵਾਗਤ ਹੈ ਸਾਰੇ ਉਮੀਦਵਾਰੀਆਂ ਦਾ ਅਮਨਦੀਪ ਸਿੰਘ ਆਲੂਵਾਲੀਆ ਸਾਹਿਬ ਸਾਡੇ ਨਾਲ ਮੌਜੂਦ ਨੇ ਜਿਹੜੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ ਬਹੁਤ ਸਵਾਗਤ ਹੈ ਅਮਨਦੀਪ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਰ ਥੈਂਕ ਯੂ ਸੋ ਮੱਚ ਅਮਨਦੀਪ ਜੀ 2026 ਦੇ ਵਿੱਚ ਸਾਰੇ ਬੜੇ ਹੋਪਫੁਲ ਨੇ ਸਾਰਿਆਂ ਨੂੰ ਲੱਗਦਾ ਹੈ ਕਿ ਜਿਹੜੇ ਪਿਛਲੇ ਸਾਲ ਇੰਨੇ ਜ਼ਿਆਦਾ ਰਿਫਿਊਜ਼ਲ ਸੀ ਸ਼ਾਇਦ ਇਸ ਸਾਲ ਰਿਫਿਊਜ਼ਲ ਘੱਟ ਮਿਲਣ ਹੁਣ ਸਵਾਲ ਇਹ ਹੈ

ਸੀਟ ਲਿਮਿਟੇਸ਼ਨਸ ਹੁੰਦੀਆਂ ਨੇ ਤੇ ਉਹਨਾਂ ਦਾ ਸਟਾਰਟ ਡੇਟ ਇੱਕ ਯੂ ਨੋ ਸਮੇਂ ਦੇ ਅਰਾਊਂਡ ਹੀ ਹੁੰਦਾ ਹੈ ਸੋ ਜਨਵਰੀ 2027 ਦੇ ਵਿੱਚ ਵੀ ਸੀਟਾਂ ਉਪਲਬਧ ਨੇ ਸਰ ਖਾਸ ਧਿਆਨ ਦੇਣ ਵਾਲੀ ਗੱਲ ਇਸ ਟਾਈਮ ਕੀ ਹੈ ਤੁਸੀਂ ਦੇਖੋ ਪਹਿਲੀ ਗੱਲ ਤਾਂ ਮੈਂ ਅੱਜ ਨਾ ਇਸ ਪਲੈਟਫਾਰਮ ਦੇ ਉੱਤੇ ਤੁਹਾਨੂੰ ਤੇ ਤੁਹਾਡੀ ਟੀਮ ਨੂੰ ਬਹੁਤ ਐਪਰੀਸ਼ੀਏਟ ਕਰਨਾ ਚਾਹੁੰਦਾ ਕਿਉਂਕਿ ਤੁਹਾਡੇ ਨਾਲ ਗੱਲ ਕਰਦੇ ਟਾਈਮ ਨਾਲ ਜ਼ਿਆਦਾ ਫੈਕਚੁਅਲ ਗੱਲਾਂ ਹੁੰਦੀਆਂ ਨੇ ਉਹਦੇ ਨਾਲ ਕੀ ਹੈ ਕਿ ਬੱਚੇ ਤੱਕ ਨਾ ਅਸੀਂ ਵੀ ਸੋਸ਼ਲ ਮੀਡੀਆ ਦੇ ਉੱਤੇ ਪ੍ਰੋਮੋਸ਼ਨ ਕਰਦੇ ਆਂ ਅਸੀਂ ਕੈਂਪੇਨਸ ਕਰਦੇ ਆਂ ਤਾਂ ਅਸੀਂ ਬੱਚੇ ਨੂੰ ਕੋਸ਼ਿਸ਼ ਕਰਦੇ ਆਂ ਕਿ ਸਾਡੇ ਕੋਲ ਆ ਕੇ ਗੱਲ ਕਰੇ ਬਟ ਤੁਹਾਡੇ ਪਲੈਟਫਾਰਮ ਦੇ ਉੱਤੇ ਜ਼ਿਆਦਾਤਰ ਫੈਕਚੁਅਲ ਗੱਲਾਂ ਹੁੰਦੀਆਂ ਨੇ ਜੋ ਸਹੀ ਇਨਫੋਰਮੇਸ਼ਨ ਬੱਚੇ ਤੱਕ ਪਹੁੰਚਾਉਂਦੀਆਂ ਨੇ ਕਿ ਐਗਜ਼ੈਕਟਲੀ ਕੀ ਹੋ ਰਿਹਾ ਸੋ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਮੈਂ ਉਸੇ ਤਰੀਕੇ ਨਾਲ ਤੁਹਾਡੇ ਨਾਲ ਗੱਲ ਸਾਂਝੀ ਕਰਾਂ 2025 ਦੇ ਵਿੱਚ ਰਿਐਲਿਟੀ ਇਹ ਹੈ ਕਿ ਜੇ ਮੈਂ ਪਹਿਲੇ 8 ਤੋਂ 9 ਮਹੀਨੇ ਦਾ ਸਮਾਂ ਲਵਾਂ ਰਿਵਿਊਜ਼ਲ ਰੇਸ਼ੋ ਹਾਈ ਸੀਗੀ ਸੈਪਟੰਬਰ ਅਕਤੂਬਰ ਤੇ ਖਾਸ ਤੌਰ ਤੇ ਨਵੰਬਰ ਡਿਸੰਬਰ ਚ ਵੀਜ਼ਾ ਵਧੇ ਨੇ ਪਰ ਜੇ ਆਪਾਂ ਪੂਰੇ ਸਾਲ ਦੀ ਗੱਲ ਕਰੀਏ ਕਿਉਂਕਿ ਆਪਾਂ ਅਗਸਤ ਤੱਕ ਨਹੀਂ ਦੇਖਣਾ ਆਪਾਂ ਪੂਰਾ ਸਾਲ ਦੇਖਣਾ ਹੈ ਪੂਰੇ ਸਾਲ ਤੱਕ ਦੀ ਗੱਲ ਕਰੀਏ ਤੇ ਰਿਫਿਊਜ਼ਲ ਰੇਸ਼ੋ ਜਿਹੜੀ ਸੀ ਸਾਲ 2023-24 ਤੋਂ ਕਾਫੀ ਵਧੀ ਸੀ ਐਂਡ ਉਹਦੇ ਵਿੱਚ ਜੇ ਮੈਂ ਤੁਹਾਨੂੰ ਐਕਚੁਅਲੀ ਦੱਸਾਂ ਤਾਂ ਸਰ 70-75% ਤੱਕ ਰਿਫਿਊਜ਼ਲ ਰੇਸ਼ੋ ਵੀ ਗਈ ਹੈ ਠੀਕ ਹੈ ਜੀ ਪਰ ਇੱਕ ਜੋ ਗੱਲ ਸਾਡੀ ਨੋਟਿਸ ਦੇ ਵਿੱਚ ਆਈ ਹੈ ਜੋ ਅਸੀਂ ਡਾਟਾ ਰਿਵਿਊ ਕਰਕੇ ਆਪਣੀ ਇੰਡਸਟਰੀ ਦੇ ਵਿੱਚ ਹੋਰ ਜਿਹੜੇ ਸੂਝਵਾਨ ਵਿਅਕਤੀ ਨੇ ਉਹਨਾਂ ਨਾਲ ਗੱਲ ਕਰਕੇ ਜੋ ਕਾਫੀ ਸਮੇਂ ਤੋਂ ਇਸ ਸੈਕਟਰ 'ਚ ਕੰਮ ਕਰ ਰਹੇ ਨੇ ਇਹ ਨੋਟਿਸ ਕੀਤਾ ਹੈ ਕਿ ਜਦੋਂ ਫਾਈਲ ਰੀਲੌਂਚ ਹੁੰਦੀ ਹੈ ரைਟ ਅ ਰੀਲੌਂਜਮੈਂਟ ਦੇ ਵਿੱਚ ਫਰਸਟ ਰਿਫਿਊਜ਼ਲ ਦੇ ਜੋ ਕਾਰਨ ਨੇ ਉਹਨਾਂ ਨੂੰ ਠੀਕ ਕਰਕੇ ਤੇ ਫਾਈਲ ਨੂੰ ਥੋੜਾ ਹੋਰ ਸਟਰੋਂਗ ਕਰਕੇ ਚਾਹੇ ਉਹ ਫਾਈਨੈਂਸਸ ਹੋਣ ਚਾਹੇ ਤੁਹਾਡੀ ਉਹ ਐਸਓਪੀ ਹੋਵੇ ਚਾਹੇ ਚੂਜ਼ਿੰਗ ਅ ਡਿਫਰੈਂਟ ਪ੍ਰੋਗਰਾਮ ਹੋਵੇ ரைਟ ਕਿਉਂਕਿ ਤੁਸੀਂ ਸੇਮ ਇੰਸਟੀਟਿਊਸ਼ਨ ਬਹੁਤ سارے ਵਿਦਿਆਰਥੀਆਂ ਨੂੰ ਸ਼ਾਇਦ ਇਹ ਨਹੀਂ ਪਤਾ ਹੋਏਗਾ ਕਿ ਤੁਸੀਂ ਸੇਮ ਇੰਸਟੀਟਿਊਸ਼ਨ ਦੇ ਵਿੱਚ ਵੀ ਚੇਂਜ ਆਫ ਪ੍ਰੋਗਰਾਮ ਦੀ ਰਿਕੁਐਸਟ ਕਰ ਸਕਦੇ ਹੋ ਆਫਟਰ ਰਿਫਿਊਜ਼ਲ ਪੋਸਿਬਿਲਟੀ ਹੈ ਸੋ ਇਹ ਇੰਪਰੂਵਮੈਂਟਸ ਕਰਕੇ ਤੁਸੀਂ ਆਪਣੀ ਫਾਈਲ ਨੂੰ ਰੀਲੌਡਸ ਕਰਦੇ ਹੋ ਤਾਂ ਵੀਜ਼ਾ ਆ ਰਿਹਾ ਹੈ ਮੈਂ ਤੁਹਾਨੂੰ ਇੱਕ ਛੋਟੀ ਜੀ ਐਗਜ਼ਾਮਪਲ ਸਾਂਝੀ ਕਰੂੰਗਾ ਸਪਟੰਬਰ 2026 ਦੇ ਵਿੱਚ ਇੱਕ ਵਿਦਿਆਰਥੀ ਦਾ ਸਾਡੇ ਦਾ ਵੀਜ਼ਾ ਆਇਆ ਹੈ ਆਇਲਜ਼ ਦਾ ਸਕੋਰ ਹੈ 6.5 ਲਾਸਟ ਈਅਰ ਉਹਦਾ ਰਿਫਿਊਜ਼ਲ ਆਇਆ ਸੀ ਜਨਵਰੀ 2026 ਲਈ ਐਂਡ ਉਹ ਵਿਦਿਆਰਥੀ ਦਾ ਜਿਹੜਾ ਅਗਲਾ ਇੰਟੇਕ ਬੰਦਾ ਪਿਆ ਸੀ ਉਹ ਸਪਟੰਬਰ 2026 ਬੰਦਾ ਪਿਆ ਸੀਗਾ ਤੁਸੀਂ ਇਮੇਜਿਨ ਕਰੋ 6.5 ਮੰਥ ਬੈਂਡ ਠੀਕ ਹੈ ਜੀ ਜਨਵਰੀ ਇੰਟੇਕ ਦਾ ਰਿਫਿਊਜ਼ਲ ਮੈਂ ਵਿੱਚ ਸੀਟ ਨਹੀਂ ਸੀਗੀ ਪ੍ਰੋਗਰਾਮ ਅਵ अवेलेबल ਨਹੀਂ ਸੀ ਸਪਟੰਬਰ ਦੇ ਵਿੱਚ ਯੂਨੀਵਰਸਿਟੀ ਇੰਸਟੀਟਿਊਸ਼ਨ ਨੇ ਆਫਰ ਵੀ ਦਿੱਤਾ ਬੱਚੇ ਦਾ ਵੀਜ਼ਾ ਆ ਗਿਆ ਰਾਈਟ ਸੋ ਮੈਂ ਜਿੱਥੋਂ ਤੁਸੀਂ ਸ਼ੁਰੂ ਕੀਤਾ ਸੀਗਾ

ਤੁਹ expert advice ਨਾਲ ਨਾਲ SOP ਦੇ ਵਿੱਚ ਕਿਵੇਂ ਪ੍ਰੇਪਰੇਸ਼ਨ ਕਰਨੀ ਹੈ ਉਹਦੇ ਵਿੱਚ ਪਲੇਜਰੀਸਮ ਤੋਂ ਕਿੱਦਾਂ ਬਚਾਅ ਕਰਨਾ ਯਾਨੀ ਕਿ ਕਾਪੀਡ ਨਾ ਲੱਗੇ ਤੁਹਾਡੇ ਪਰਸਨਲ ਐਕਸਪੀਰੀਅੰਸ ਨੂੰ SOP ਚ ਕਿੱਦਾਂ ਪਾਣਾ ਹੈ ਫਾਈਨੈਂਸਸ ਤੁਹਾਡੇ ਕੋ ਅਵੇਲੇਬਲ ਨਹੀਂ ਪਰ ਉਹਨਾਂ ਫਾਈਨੈਂਸਸ ਨੂੰ ਰਿਪਰੈਜ਼ੈਂਟ ਕਿੱਦਾਂ ਕਰਨਾ ਹੈ ਸਹੀ ਪ੍ਰੋਗਰਾਮ ਹੀ ਚੁਣ ਕਿਵੇਂ ਕਰਨੀ ਹੈ ਕਿਹੜਾ ਪ੍ਰੋਗਰਾਮ ਚੁਣ ਕੇ ਤੁਸੀਂ ਅਪਲਾਈ ਕਰਨਾ ਹੈ ਉਹ ਸਾਰੀਆਂ ਗੱਲਾਂ ਦੇ ਉੱਤੇ ਤੁਹਾਨੂੰ ਗਾਈਡ ਕੀਤਾ ਜਾਏਗਾ ਐਂਡ ਉਸੇ ਅਕੋਰਡਿੰਗ ਤੁਹਾਡੀ ਫਾਈਲ ਨੂੰ ਪ੍ਰਸੀਡ ਕੀਤਾ ਜਾਏਗਾ ਸੋ ਸਾਲ 2026 उन्ह विद्यार्थियों बहुत ही इंपॉर्टेंट है जिन्होंने कैनेडा अपलाई किया पर रिफ्यूजल आ गया क्योंकि हम शायद थोड़ा समा भी पा लिया है एंड हूँ कैनेडाट्यूशन ने भी कन्फर्म कर दिता है एंड एम्बेसी ने बड़ी क्लीयरली दस दिता है कि दो हज़ार विल बी नो चेंज टू दी आई पी लिस्ट ऑफ प्रोग्राम्स यानी कि जो सीआईपी कोड के तहत जो प्रोग्राम्स असी ਦੇਖਦੇ ਆ ਕਿ ਕੈਨੇਡੀਅਨ ਇਮੀਗ੍ਰੇਸ਼ਨ ਨੇ ਕੈਨੇਡੀਅਨ ਐਂਬੈਸੀ ਨੇ ਇੰਸਟੀਟਿਊਸ਼ਨਸ ਨੂੰ ਦਿੱਤੇ ਨੇ ਇੰਸਟੀਟਿਊਸ਼ਨਸ ਨੇ ਸਾਡੇ ਨਾਲ ਸ਼ੇਅਰ ਕੀਤੇ ਨੇ ਉਹਦੇ ਚ ਲਾਸਟ ਈਅਰ ਕੁਝ ਚੇਂਜੇਸ ਹੋਏ ਸੀ ਪ੍ਰੋਗਰਾਮ ਐਡ ਹੋ ਜਾਂਦੇ ਸੀ ਮਾਈਨਸ ਹੋ ਜਾਂਦੇ ਸੀ ਉਹ ਕਹਿ ਰਹੇ ਕਿ ਹੁਣ ਕੋਈ ਚੇਂਜੇਸ ਨਹੀਂ ਹੋਣਗੇ ਇਹੀ ਪ੍ਰੋਗਰਾਮ ਨੇ ਜਿਹਦੇ ਵਿੱਚ ਤੁਸੀਂ ਅਪਲਾਈ ਕਰਕੇ ਬਹੁਤ ਪਰਮਿਟ ਲੈ ਸਕਦੇ ਹੋ ਦੈਟ ਇਜ਼ ਵੈਰੀ ਇੰਪੋਰਟੈਂਟ ਐਂਡ ਮੈਂ ਤੁਹਾਡੇ ਪਲੇਟਫਾਰਮ ਦੇ ਰਾਹੀਂ ਸਰ ਇੱਕ ਹੋਰ ਚੀਜ਼ ਸ਼ੇਅਰ ਕਰਨਾ ਚਾਹੁੰਗਾ ਦੇਖੋ ਕੈਨੇਡਾ ਦੇ ਵਿੱਚ ਵਿੱਚ ਯੂ نو 30 ਦੇ ਰੀਜਨਸ ਨੇ ਜਿੱਥੇ ਤੁਸੀਂ ਜਾ ਕੇ ਰਹਿ ਸਕਦੇ ਹੋ ਯੂ نو 10 ਟੈਰੀਟਰੀਜ਼ ਨੇ 10 ਪ੍ਰੋਵਿੰਸਸ ਨੇ ਉਹਨਾਂ 10 ਪ੍ਰੋਵਿੰਸਸ ਦੇ ਵਿੱਚ ਸਾਨੂੰ ਇਹ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਵਿਚ ਪ੍ਰੋਵਿੰਸ ਇਜ਼ ਰਿਕੁਆਇਰਿੰਗ ਪੋਪੂਲੇਸ਼ਨ ਐਂਡ ਵਿਚ ਪ੍ਰੋਵਿੰਸ ਇਜ਼ ਰਿਕੁਆਇਰਿੰਗ ਦ ਕਾਈਂਡ ਆਫ ਪੋਪੂਲੇਸ਼ਨ ਯਾਨੀ ਕਿ ਜੇ ਮੈਂ ਅਲਬਰਟਾ ਦੇ ਵਿੱਚ ਗੱਲ ਕਰਾਂ ਰਾਈਟ ਅਲਬਰਟਾ ਦੇ ਵਿੱਚ ਹੁਣ ਡਿਮਾਂਡ ਕਿਹਦੀ ਹੈ ਤੁਸੀਂ ਮੈਂ ਕੋਈ ਨੈਗੇਟਿਵ ਪੁਆਇੰਟ ਨਹੀਂ ਡਿਸਕਸ ਕਰਨਾ ਚਾਹੁੰਦਾ ਬਟ ਰੀਸੈਂਟਲੀ ਇੱਕ ਬਹੁਤ ਇੰਪੋਰਟੈਂਟ ਨਿਊਜ਼ ਵੀ ਵਾਇਰਲ ਹੋਈ ਸੀ ਅਲਬਰਟਾ ਦੇ ਵਿੱਚ ਇੱਕ ਮੈਡੀਕਲ ਕੇਅਰ ਦੀ ਕਮੀ ਕਾਰਨ ਇੱਕ ਇੰਡੀਅਨ origin ਦੇ ਬੰਦੇ ਦੀ ਯੂ ਨੋ ਡੈਥ ਹੋ ਗਈ ਸੀ ਹੁਣ ਹੁਣ ਦੇਖੋ ਇੱਕ ਐਗਜ਼ਾਮ ਥੋੜਾ ਜਿਹਾ ਮਤਲਬ ਰਿਐਲਿਟੀ ਦੇ ਅਸੀਂ ਲੱਗ ਗਏ ਆਏ ਕਿ ਹੈਲਥ케ਅਰ ਸਿਸਟਮ ਦੇ ਵਿੱਚ ਕੈਨੇਡਾ ਚ ਡਿਮਾਂਡ ਜ਼ਿਆਦਾ ਹੈ ਰਿਕੁਆਇਰਮੈਂਟਸ ਆ ਦੇ ਕਿਉਂਕਿ ਉਹਨਾਂ ਨੂੰ ਲੋਕ ਚਾਹੀਦੇ ਜੋ ਅਜਿਹੇ ਚੈਲੰਜਸ ਉੱਪਰ ਕਿ ਸਾਡੇ ਸਾਹਮਣੇ ਤਾਂ ਆ ਜਾਂਦੇ ਨੇ ਕਿ ਕਿ ਇੱਕ ਇੰਡੀਅਨ origin ਪਰਸਨ ਸੀਗੇ ਬਟ ਤੁਸੀਂ ਕਿਤੇ ਵੀ ਪਲੈਟਫਾਰਮ ਤੇ ਚਲੇ ਜੋ ਇਨਫੈਕਟ ਕਿਸੇ ਵੀ ਕੰਟਰੀ ਚ ਚਲੇ ਜੋ ਹੈਲਥ ਕੇਅਰ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਰਿਕੁਆਇਰਮੈਂਟ ਹੈ ਕਿਉਂਕਿ ਉਹਨਾਂ ਨੂੰ ਲੋਕ ਚਾਹੀਦੇ ਮੈਂ ਇੱਕ ਇੱਕ ਥੋੜੀ ਸੀਰੀਅਸ ਕਨਵਰਸੇਸ਼ਨ ਤੇ ਇੱਕ ਫਨੀ ਪੁਆਇੰਟ ਲਿਆਉਂਗਾ ਪਰ ਮੈਂ ਇਟਲੀ ਦੇ ਵਿੱਚ ਇੱਕ ਮੈਂ ਨਾ ਇੱਕ ਪੇਜ ਫੋਲੋ ਕਰਦਾ ਹਾਂ ਆਪਣੇ ਫੇਸਬੁੱਕ ਦੇ ਉੱਤੇ ਇੰਸਟਾਗ੍ਰam ਤੇ ਮੈਂ ਕਦੇ ਚਲਾਇਆ ਨਹੀਂ ਪਰ ਪਹਿਲਾਂ ਚਲਾਉਂਦਾ ਸੀਗਾ ਤੇ ਉਹਦੇ ਉੱਤੇ ਨਾ ਇੱਕ ਪੇਜ ਫੋਲੋ ਕਰਦਾ ਜਿੱਥੇ ਕੁਝ ਇੰਟਰਸਟਿੰਗ ਬਟ ਫਨੀ ਆਰਟੀਕਲਸ ਆਉਂਦੇ ਨੇ ਉਹ ਚ ਉਹਨਾਂ ਨੇ ਦੱਸਿਆ ਕਿ ਇਟਲੀ ਦੇ ਵਿੱਚ ਇੱਕ ਅਜੇਹਾ

ਬਹੁਤ ਪਪੂਲਰ ਨੇ ਅਜ ਵੀ ਇਥੇ ਡਿਮਾਂਡ ਹੈ ਬਟ ਤੁਸੀਂ ਜਿਸ ਸਕੈਚਵਨ ਵਾਲ ਰੁਖ ਕਰੋ ਠੀਕ ਹੈ ਜੀ ਐਡਮਿੰਟਨ ਵਾਲ ਰੁਖ ਕਰੋ ਠੀਕ ਹੈ ਐਡਮਿੰਟਨ ਦੇ ਕੁਝ ਲਾਗਲੇ ਇਲਾਕੇ ਨੇ ਉਧਰ ਰੁਖ ਕਰੋ ਉਸ ਤੋਂ ਬਾਅਦ 온ਟਾਰੀਓ ਦੇ ਵਿੱਚ ਯੂ نو देयर आर ਸਰਟਨ ਇਮੀਗ੍ਰੇਸ਼ਨ ਪ੍ਰੋਗਰਾਮਸ ਜੋ ਬੱਚ ਨੂੰ ਇੱਕ ਪੀਆਰ ਤੱਕ ਵੀ ਲਾਹੇਵੰਦ ਰਸਤਾ ਦਿਖਾਉਂਦੇ ਨੇ ਰਾਈਟ ਬਟ ਆਈ ਇਵਨ ਨੇਮ ਦੋਜ਼ ਲੋਕੇਸ਼ਨ ਕਿਉਂਕਿ ਮੈਂ ਇੰਸਟੀਟਿਊਸ਼ਨਾਂ ਦਾ ਨਾਮ ਲੈ ਕੇ ਨਹੀਂ ਕਹਿਣਾ ਚਾਹੁੰਦਾ ਕਿ ਇੱਥੇ ਜੋਬ ਕੋਈ ਵੀ ਇੰਸਟੀਟਿਊਸ਼ਨ ਅਪਲਾਈ ਕਰੋ ਬਟ ਸਡਬਰੀ ਕਾ ਜਿਹੇ ਲੋਕੇਸ਼ਨ ਹੈ ਠੀਕ ਹੈ ਜੀ ਉਸ ਤੋਂ ਬਾਅਦ ਤੇ ਮੈਂ ਸੈਕ ਲੋਕੇਸ਼ਨ ਹੈ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ ਤੋਂ ਬਹੁਤ ਸਾਰੇ ਅਜਿਹੇ ਸਪੌਟਸ ਨੇ ਜਿਹਦੇ ਵਿੱਚ ਹੱਲੇ ਵੀ ਡਿਮਾਂਡ ਹੈ ਠੀਕ ਹੈ ਜੀ ਸਾਰਨੀਆ ਇੱਕ ਲੋਕੇਸ਼ਨ ਹੈ ਠੀਕ ਹੈ ਜੀ ਜਿੱਥੇ ਡਿਮਾਂਡ ਵੀ ਹੈ ਬੈਰੀ ਇੱਕ ਲੋਕੇਸ਼ਨ ਹੈ ਜਿਹਦੇ ਵਿੱਚ ਤੁਸੀਂ ਰਹਿ ਸਕਦੇ ਹੋ ਅਪਲਾਈ ਕਰ ਸਕਦੇ ਹੋ ਠੀਕ ਹੈ ਜੀ ਆਸ਼ਵਾ ਇੱਕ ਲੋਕੇਸ਼ਨ ਹੈ ਜਿੱਥੇ ਤੁਸੀਂ ਜਾ ਸਕਦੇ ਹੋ ਬਹੁਤ ਸਾਰੀਆਂ ਅਜਿਹੇ ਲੋਕੇਸ਼ਨ ਨੇ ਜੋ ਓਨਟਾਰੀਓ ਵੈਂਕੂਵਰ ਦੇ ਵਿੱਚ ਨੇ ਜਿੱਥੇ ਆਪਾਡਮੀ অন্ਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੇ ਜਿੱਥੇ ਤੁਸੀਂ ਜਾ ਕੇ ਉਸੇ ਰੀਜਨ ਚ ਰਹਿ ਕੇ ਇੱਕ ਚੰਗਾ ਪਾਬਿਕ ਬਣਾ ਸਕਦੇ ਹੋ ਪਰ ਜਦੋਂ ਸਾਡੇ ਨਾਲ ਵੀ ਗੱਲ ਕਰਦਾ ਹੈ ਵਿਦਿਆਰਥੀ ਚਾਹੇ ਪਾਸਟ ਰਿਫਿਊਜ਼ਲ ਹੈ ਜਾਂ ਫਰੈਸ਼ ਕੇਸ ਅਪਲਾਈ ਕਰ ਰਿਹਾ ਹੈ ਉਹਨੂੰ ਸਾਡੇ ਨਾਲ ਇਹ ਗੱਲ ਕਰਕੇ ਅੰਡਰਸਟੈਂਡ ਕਰਨਾ ਹੈ ਕਿ ਇਹ ਪ੍ਰੋਗਰਾਮ ਛਡਣ ਤੋਂ ਬਾਅਦ ਉੱਥੇ ਇਸ ਪ੍ਰੋਗਰਾਮ ਦੇ ਰਿਲੇਟਿਡ ਕਿਤੇ ਹਾਂ ਜੌਬਸ ਅਵੇਲੇਬਲ ਨੇ ਉਹ ਜੌਬ ਜਿਹੜੀ ਹੈ ਜਦੋਂ ਮੈਨੂੰ ਮਿਲੇਗੀ ਤਾਂ ਮੇਰਾ ਵੇਜ ਰੇਟ ਕੀ ਹੋਏਗਾ ਪਾਰਟ ਟਾਈਮ ਜੌਬ ਦੀ ਅਵੇਲੇਬਿਲਟੀ ਜੇ ਹੈ ਤੇ ਉਹਦੇ ਵਿੱਚ ਉਸ ਏਰੀਆ ਦੇ ਵਿੱਚ ਜੇ ਕਿਸ ਤਰੀਕੇ ਦੀਆਂ ਪਾਰਟ ਟਾਈਮ ਜੌਬ ਅਵੇਲੇਬਲ ਨੇ ਕਿ ਇੰਸਟੀਟਿਊਸ਼ਨ ਮੈਨੂੰ ਪਾਰਟ ਟਾਈਮ ਜੌਬ ਹੈਲਪ ਕਰੇਗਾ ਸੋ ਮੇਰੀ ਪ੍ਰੋਫਾਈਲ ਉਸੇ ਅਕੋਰਡਿੰਗ ਰੈਡੀ ਹੋਏਗੀ ਤੇ ਲੌਜ ਹੋਏਗੀ ਸਾਡਾ ਫਰਸਟ ਸਟੈਪ ਹੈ ਵੀਜ਼ਾ ਲਈ ਅਪਲਾਈ ਕਰਨਾ ਬਟ ਸਾਨੂੰ ਇਹ ਸਮਝਣਾ ਪੈਣਾ ਹੈ ਕਿ ਸਾਡੀ ਐਜੂਕੇਸ਼ਨ ਕੰਪਲੀਸ਼ਨ ਐਜੂਕੇਸ਼ਨ ਦੇ ਦੌਰਾਨ ਉਸ ਤੋਂ ਬਾਅਦ ਵਰਕ ਪਰਮਿਟ ਦੇ ਦੌਰਾਨ ਅਸੀਂ ਕਿਹੋ ਜਿਹੀ ਲਾਈਫ ਜੀਨੇ ਆ ਉਹੀ ਅਸੀਂ ਆਪਣੀ ਐਸਓਪੀ ਚ ਐਕਸਪਲੇਨ ਕਰਨੀ ਆ ਉਹੀ ਸਾਡੇ ਫਾਈਨੈਂਸਸ ਨੇ ਸੋ ਇਸ ਕਰਕੇ ਪੂਰੀ ਜਰਨੀ ਨੂੰ ਸੀ ਅੰਡਰਸਟੈਂਡ ਕਰਕੇ ਆਪਣੇ ਕੇਸ ਨੂੰ ਪ੍ਰੋਸੀਡ ਕਰਨਾ ਹੈ ਬਿਲਕੁਲ ਠੀਕ ਹੈ ਸਰ ਸੋ ਬਹੁਤ سارے ਫੈਕਟ ਤੁਸੀਂ ਸ਼ੇਅਰ ਕੀਤੇ ਨੇ ਸਾਡੇ ਨਾਲ ਏ ਟੂ ਜ਼ेड ਇਨਫੋਰਮੇਸ਼ਨ ਮੈਨੂੰ ਲੱਗਦਾ ਹੈ ਇਸ ਕੰਸਰਨ ਟਾਪਿਕ ਦੇ ਉੱਤੇ ਤੁਸੀਂ ਸ਼ੇਅਰ ਕੀਤੀ ਹੈ ਸਕਰੀਨ ਦੇ ਉੱਪਰ ਨੰਬਰ ਹੈ ਸਾਰੇ ਵਿਦਿਆਰਥੀ ਅਮਨਦੀਪ ਜੀ ਦੇ ਨਾਲ ਗੱਲ ਕਰਨ ਟੈਲੀਫੋਨ ਤੇ ਗੱਲ ਕਰਨ ਪੂਰੀ ਕਨਫਿਊਜ਼ਨ ਆਪਣੀ ਦੂਰ ਕਰਨ ਉਸ ਤੋਂ ਬਾਅਦ ਆਪਣੇ ਆਖਰੀ ਫੈਸਲੇ ਕਰਨ ਥੈਂਕ ਯੂ ਸੋ ਮੱਚ ਮਨਦੀਪ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ